ਕਾਫੀ ਕੁਝ ਚੱਲਿਆ, ਤਿੰਨ ਚਾਰ ਦਿਨ ਚ ਘਟਨਾਕ੍ਰਮ ਹੋਇਆ, ਅਕਾਲੀ ਦਲ ਤੋਂ ਇੰਡੀਪੈਂਡੈਂਟ, ਇੰਡੀਪੈਂਡੈਂਟ ਤੋਂ ਕਾਂਗਰਸ, ਕਾਂਗਰਸ ਤੋਂ ਫਿਰ ਇੰਡੀਪੈਂਡੈਂਟ, ਕੀ ਸਮਝਦੇ ਹੋ?
ਮੈਂ ਅਕਾਲੀ ਦਲ ਤੋਂ ਜੋ ਅਸਤੀਫਾ ਦਿੱਤਾ ਸੀ, ਉਹ ਵੀ ਰੋਸ ਵਜੋਂ ਸਾਡੇ ਹਲਕੇ ਵਾਲਿਆਂ ਨੇ ਕਿਹਾ ਵੀ ਜਿਹੜੇ ਬਾਹਰਲੇ ਕੈਂਡੀਡੇਟ ਆ, ਉਹ ਸਾਡਾ ਜਿਹੜਾ ਵਿਕਾਸ ਆ ਉਹ ਕਰਦੇ ਨਹੀਂ, ਵਿਨਾਸ਼ ਵਿਨਾਸ਼ ਕਰਦੇ ਆ, ਵੀ ਸਾਡੇ ਹਲਕੇ ਦਾ ਕੈਂਡੀਡੇਟ ਹੋਣਾ ਚਾਹੀਦਾ ਸੀ।
ਉੱਪਰ ਕਰੀ ਮੋਬਾਈਲ। ਗੱਲ ਕੌਣ ਆ?
ਸਾਡੀ ਸ਼ੁਰੂ ਤੋਂ ਲੈ ਕੇ ਇਹੋ ਹੀ ਮੰਗ ਸੀ ਸਾਰੇ ਹਲਕੇ ਦੀ। ਉਸ ਤੋਂ ਬਾਅਦ ਮੈਂ ਇੰਡੀਪੈਂਡੈਂਟ ਲੜਨਾ ਸ਼ੁਰੂ ਕੀਤਾ। ਮੈਨੂੰ ਸਰਦਾਰ ਲਾਲ ਸਿੰਘ ਜੀ ਦਾ ਫੋਨ ਆਇਆ ਵੀ ਤੈਨੂੰ ਅਸੀਂ ਆਪਣੇ ਹਲਕੇ 'ਚੋਂ ਜੇ ਟਿਕਟ ਦਈਏ ਤੇ ਤੁਸੀਂ ਸਾਡੇ ਵੱਲੋਂ ਇਲੈਕਸ਼ਨ ਲੜਨਾ ਚਾਹੋਗੇ? ਮੈਂ ਉਹਨਾਂ ਨੂੰ ਸਲਾਹ ਕਰਨ ਵਾਸਤੇ ਕਿਹਾ। ਸਲਾਹ ਕਰਕੇ ਆਪਣੇ ਮੈਂ ਸੱਜ ਸਾਰੇ ਸੱਜਣਾ ਮਿੱਤਰਾਂ ਨਾਲ ਤੇ ਫਿਰ ਮੈਂ ਇਹਨਾਂ ਨੂੰ ਹਾਂ ਕੀਤੀ।
ਇਹਦੇ ਉੱਪਰ ਕਰ।
ਹਾਂ ਕਰਕੇ ਇਹਨਾਂ ਨੇ ਮੈਨੂੰ ਰਾਜਾ ਸਾਹਿਬ ਦਾ ਖੁਦ ਫੋਨ ਆਇਆ ਵੀ ਅਸੀਂ ਤੈਨੂੰ ਤੇ ਟਿਕਟ ਤੇਰੀ ਓਕੇ ਕਰਤੀ ਆ ਤੇ ਤੂੰ ਸਾਡੇ ਵੱਲੋਂ ਸਾਨੂੰ ਜੁਆਇਨ ਕਰ ਤੇ ਅਸੀਂ ਤੈਨੂੰ ਟਿਕਟ ਦਿਆਂਗੇ।
ਤਾਰ
ਮੈਂ ਪਹਿਲਾਂ ਵੀ ਇੱਕੋ ਸ਼ਰਤ ਰੱਖੀ ਸੀ ਵੀ ਮੈਂ ਇਲੈਕਸ਼ਨ ਲੜਨਾ, ਵੀ ਜੇ ਮੇਰੇ ਨਾਲ ਧੋਖਾ ਕਰਨਾ ਫਿਰ ਮੈਨੂੰ ਟਿਕਟ ਨਾ ਮੈਨੂੰ ਜੁਆਇਨ ਨਾ ਕਰਾਇਆ ਜਾਵੇ। ਉਹਨਾਂ ਨੇ ਮੈਨੂੰ ਭਰੋਸਾ ਦੇ ਕੇ ਮੇਰੇ ਨਾਲ ਧੋਖਾ ਕੀਤਾ। ਤੇ ਭਰਾਓ, ਮੇਰੇ ਕੋਲ ਜਿਹੜੀ ਟਿਕਟ ਹੈ ਉਹ ਮੇਰੇ ਹਲਕੇ ਦੀ ਆ, ਮੇਰੇ ਹਲਕੇ ਦੇ ਆਵਾਮ ਦੀ ਟਿਕਟ ਮੇਰੇ ਕੋਲ ਆ, ਜਿਹੜੀਆਂ ਪਾਰਟੀਆਂ ਦੀ ਟਿਕਟ ਉਹ ਲੋਕਾਂ ਕੋਲ ਆ। ਤੇ ਮੈਂ ਤੇ ਅਰਦਾਸ ਹੀ ਕਰਦਾ ਸੱਚੇ ਪਾਤਸ਼ਾਹ ਅੱਗੇ ਵੀ ਜਿਹੜਿਆਂ ਬੰਦਿਆਂ ਨੇ ਸਾਡੇ ਹਲਕੇ ਨਾਲ ਧੋਖਾ ਕੀਤਾ, ਉਹਨਾਂ ਤੋਂ ਹਿਸਾਬ ਹਿਸਾਬ ਭਰਾਓ ਤੁਸੀਂ ਲੈਣਾ। ਮੈਂ ਇਕੱਲਾ ਕੁਝ ਨਹੀਂ ਜੇ ਕਰ ਸਕਦਾ। ਮੈਂ ਤੁਹਾਡੇ ਹਰ ਇੱਕ ਦੁੱਖ ਸੁੱਖ 'ਚ ਤੁਹਾਡੇ ਨਾਲ ਖੜ ਸਕਦਾ। ਹਰ ਇੱਕ ਆਪ ਜਿਹੜੇ ਜਿਹੜੇ ਦਾ ਮੈਨੂੰ ਆਪਣੇ ਹਲਕੇ ਪ੍ਰਤੀ ਪਤਾ ਆ ਵੀ ਕੀ ਕੀ ਕੁਝ ਹੋਣ ਵਾਲਾ। ਇਹ ਬਾਹਰ ਵਾਲਿਆਂ ਨੇ ਤੁਹਾਨੂੰ ਵਰਤਣਾ ਤੇ ਚਲੇ ਜਾਣਾ। ਲੋਕਾਂ ਨੂੰ ਤਕਲੀਫ ਜਿਹੜੇ ਜਥੇਦਾਰ ਉਹਨਾਂ ਨੂੰ ਇਹੋ ਹੀ ਆ ਵੀ ਇਹਦੇ ਨਾਲ ਲੋਕ ਸਿੱਧੇ ਜੁੜੇ ਆ, ਵੀ ਸਾਡਾ ਜਿਹੜਾ ਵਿਚਲਾ ਭਾਈਚਾਰਾ ਉਹ ਖਤਮ ਹੋ ਜਾਣਾ। ਇਸ ਕਰਕੇ ਜਥੇਦਾਰ ਮੇਰੇ ਉਲਟ ਆ। ਮੈਨੂੰ ਪਹਿਲੋਂ ਵੀ ਲੋਕਾਂ ਨੇ, ਮੇਰੇ ਸੱਜਣਾ ਮਿੱਤਰਾਂ ਨੇ ਖਿਲਾਰਿਆ ਸੀ, ਹੁਣ ਵੀ ਮੈਨੂੰ ਅਮਾਮ ਅਮਾਮ ਨੇ ਖਿਲਾਰਿਆ, ਉਹਨਾਂ ਕਰਕੇ ਮੈਂ ਖੜਾ।
ਕਾਂ- ਕਾਂਗਰਸ ਕਾਂਗਰਸ ਦਾ ਉਮੀਦਵਾਰ ਕੀ ਸਮਝਦੇ ਹੋ, ਕਿਸ ਤਰ੍ਹਾਂ ਦਾ?
ਕੋਈ ਫਰਕ ਨਹੀਂ ਜੀ ਉਹਨਾਂ ਦਾ, ਉਹ ਬਾਹਰਲਾ, ਉਹਨਾਂ ਨੂੰ ਸਾਡੇ ਹਲਕੇ ਬਾਰੇ ਕੁਝ ਵੀ ਨਹੀਂ ਪਤਾ। ਉਹਨਾਂ ਨੇ ਉੱਥੇ ਦਬਕਾ ਮਾਰਿਆ ਲਾਲ ਸਿੰਘ ਨੂੰ ਵੀ ਤੇਰਾ ਪੁੱਤ ਹਰਾਵਾਂਗੇ ਇੱਥੋਂ। ਇਹ ਪੁੱਤ ਮੋਹ ਦੀਆਂ ਸਾਰੀਆਂ ਖੇਡਾਂ ਜੀ, ਸਾਡਿਆਂ ਜਜ਼ਬਾਤਾਂ ਨਾਲ ਖੇਡਿਆ ਗਿਆ, ਸਾਡੇ ਹਲਕੇ ਦੇ ਜਜ਼ਬਾਤਾਂ ਨਾਲ ਖੇਡਿਆ ਗਿਆ।
ਉੱਪਰ ਕਰ ਲੈ।
ਕੁਛ ਕਾਂਗਰਸੀ ਵੀਰ ਮੇਰੇ ਖਿਲਾਫ ਇਹਨੇ ਲਾਲ ਸਿੰਘ ਨੇ ਧਰਨਾ ਲਵਾਇਆ ਵੀ ਇਹਦੇ ਤੇ ਕੇਸ ਸੀ, ਫਲਾਨਾ ਸੀ। ਮੈਂ ਪੁੱਛਦਾ, ਚਲੋ ਮੈਨੂੰ ਨਹੀਂ ਦਿੱਤੀ ਟਿਕਟ, ਮੇਰੇ ਨਾਲ ਧੋਖਾ ਕੀਤਾ ਗਿਆ, ਤਾਂ ਹੁਣ ਸਾਫ ਸੁਥਰਾ ਕੋਈ ਲੈ ਆਉਂਦੇ ਫਿਰ ਪਤਾ ਲਾਈਂਦਾ।
ਤੇ ਲਾਲ ਸਿੰਘ ਤੇ ਲਾਲ ਸਿੰਘ ਜੀ ਨੇ ਕਿਹਾ ਸੀਗਾ ਕਿ ਮੈਂ ਕੋਈ ਫੋਨ ਤੇ ਗੱਲ ਨਹੀਂ ਕਰੀ, ਮੈਂ ਕਦੇ ਜੁਆਇਨ ਨਹੀਂ ਕਰਿਆ ਹੈਗਾ।
ਉਹਨੂੰ ਕਹੋ ਵੀ ਆ ਗੁਰਦੁਆਰਾ ਆ ਦੁੱਖ ਨਿਵਾਰਨ, ਆਪਦਾ ਪੁੱਤ ਤੇ ਪੁੱਤਰਾ ਲੈ ਕੇ ਉੱਥੇ ਵੜ ਜੇ, ਮੈਂ ਵੀ ਆਪਦੇ ਬੱਚੇ ਲੈ ਕੇ ਵੜਦਾ ਵੀ ਮੈਨੂੰ ਨਹੀਂ ਫੋਨ ਕੀਤਾ, ਮੈਨੂੰ ਨਹੀਂ ਕਹਿ ਕੇ ਜੁਆਇਨ ਕਰਾਇਆ, ਮੈਂ ਸੀਟ ਛੱਡਦਾ।
ਨਾਲੇ ਫੋਨ ਡਿਟੇਲ ਹੈਗੀ ਹੈ ਜੀ ਸਾਰੀ।
ਫੋਨ ਡਿਟੇਲ ਹੈਗੀ ਆ, ਸਾਰਾ ਕੁਝ ਹੈਗਾ, ਇਹ ਗੁਰੂ ਨੂੰ ਪਤਾ। ਜੇ ਮਹਾਰਾਜਾ ਸਾਹਿਬ ਨੇ ਕਹਿਣ ਵੀ ਮੇਰੇ ਨਾਲ ਗੱਲ ਨਹੀਂ ਹੋਈ, ਮੈਂ ਫਿਰ ਗੁਰਦੁਆਰੇ ਚੜਦਾ। ਉਹ।